ਦੋਸਤੋ, ਜਿਹੜੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਥੋੜ੍ਹੀ ਜਿਹੀ ਤੁਹਾਨੂੰ ਕੌੜੀ ਜ਼ਰੂਰ ਲੱਗਣੀ ਹੈਗੀ, ਪਰ ਜਿਹੜੀ ਕਰਨੀ ਬਹੁਤ ਜ਼ਰੂਰੀ ਹੈਗੀ। ਜਿਵੇਂ ਕਿ ਤੁਸੀਂ ਬੂਟਾ ਦੇਖ ਰਹੇ ਹੋ, ਇਹਦੇ ਪੱਤੇ ਨੇਗੇ, ਇੱਕ ਆਹ ਪੱਤਾ ਇਹਦਾ ਦੇਖ ਲਓ ਤੁਸੀਂ। ਜਦੋਂ ਵੀ ਤੁਹਾਡੇ ਕਿਸੇ ਬੂਟੇ ਦੇ ਉੱਪਰ ਕੋਈ ਛੋਟਾ ਮੋਟੀ ਕੋਈ ਕੀਟ ਮਕੌਟ ਆਉਂਦਾ ਗਾ ਜਾਂ ਕੋਈ ਥੋੜ੍ਹੀ ਮੋਟੀ ਬਿਮਾਰੀ ਆਉਂਦੀ ਆ, ਤਾਂ ਤੁਹਾਨੂੰ ਜਿਹੜੀਆਂ ਭਾਜੜਾਂ ਪੈ ਜਾਂਦੀਆਂ, ਛੇਤੀ ਤੁਸੀਂ ਸਪਰੇਅ ਦਾ ਪਤਾ ਕਰਨਾ ਸ਼ੁਰੂ ਕਰ ਦਿੰਦੇ ਹੋ, ਕਿਹੜੀ ਇਹਦੇ ਉੱਪਰ ਸਪਰੇਅ ਛਿੜਕੀਏ, ਕੀ ਇਹਦੇ ਹੀਲਾ ਵਸੀਲਾ ਕਰੀਏ। ਪਰ ਜਿਹੜੀ ਚੀਜ਼ ਅਸੀਂ ਚਾਰ ਕੁ ਸਾਲਾਂ ਦੇ ਵਿੱਚ ਨੋਟ ਕੀਤੀ ਹੈਗੀ, ਉਹਦੇ ਬਾਰੇ ਜਿਹੜਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹੈਗੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੀਟ ਕੀਟ ਆਉਂਦਾ ਗਾ, ਕੋਈ ਛੋਟੀ ਮੋਟੀ ਬਿਮਾਰੀ ਆਉਂਦੀ ਹੈਗੀ, ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈਗੀ ਗੀ। ਇਹ ਬੂਟਾ ਜਿਹੜਾ ਸਰਦੀਆਂ ਤੋਂ ਬਾਅਦ ਬਿਲਕੁਲ ਪੀਲਾ ਪਿਆ ਹੋਇਆ ਸੀਗਾ, ਉਦੋਂ ਵੀ ਮੈਂ ਇਹਦੇ ਉੱਪਰ ਛੋਟੀ ਵੀਡੀਓ ਬਣਾ ਕੇ ਇਹੀ ਕਿਹਾ ਸੀ ਕਿ ਜੇਕਰ ਤੁਹਾਡਾ ਇਸ ਤਰ੍ਹਾਂ ਪੀਲਾ ਹੋ ਗਿਆ ਬੂਟਾ ਤਾਂ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ, ਮੌਸਮ ਦੇ ਹਿਸਾਬ ਨਾਲ ਸਹੀ ਹੋ ਜਾਣਾ ਉਹਨੇ। ਜ਼ਿਆਦਾਤਰ ਕੀਟਾਂ ਦਾ ਜਿਹੜਾ ਹਮਲਾ ਵੀ ਮੌਸਮ ਦੇ ਹਿਸਾਬ ਨਾਲ ਆਉਂਦਾ ਗਾ ਅਤੇ ਬਿਮਾਰੀਆਂ ਦਾ ਹਮਲਾ ਵੀ ਮੌਸਮ ਦੇ ਹਿਸਾਬ ਨਾਲ ਆਉਂਦਾ। ਪੰਦਰਾਂ ਕੁ ਦਿਨਾਂ ਦਾ ਇਹਨਾਂ ਦਾ ਸਰਕਲ ਹੁੰਦਾ ਗਾ। ਬੂਟੇ ਦਾ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਦੇ। ਦੇਖਣ ਦੇ ਵਿੱਚ ਕਈ ਵਾਰ ਲੱਗਦਾ ਵੀ ਬੂਟਾ ਖਰਾਬ ਹੋ ਰਿਹਾ ਹੈਗਾ, ਪਰ ਸਮੇਂ ਦੇ ਨਾਲ ਉਹ ਜਿਹੜਾ ਠੀਕ ਹੋ ਜਾਂਦਾ। ਥੋੜ੍ਹੇ ਬਹੁਤੇ ਦੇਸੀ ਨੁਕਤੇ ਅਪਣਾ ਕੇ ਤੁਸੀਂ ਬੂਟੇ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਜ਼ਿਆਦਾ ਜਿਹੜਾ ਕੈਮੀਕਲ ਸਪਰੇਹਾਂ ਜਾਂ ਜ਼ਿਆਦਾ ਖਾਦਾਂ ਇਹਨਾਂ ਨੂੰ ਦਿਓਗੇ ਤਾਂ ਬੂਟੇ ਸੋਹਲ ਹੋ ਜਾਂਦੇ ਨੇ ਅਤੇ ਬਾਅਦ ਦੇ ਵਿੱਚ ਜਿਹੜਾ ਥੋੜ੍ਹੀ ਥੋੜ੍ਹੀ ਬਿਮਾਰੀ ਉਹਨਾਂ ਨੂੰ ਆ ਕੇ ਅਟੈਕ ਕਰਦੀ ਰਹਿੰਦੀ ਹੈ ਅਤੇ ਇਹਨਾਂ ਚੀਜ਼ਾਂ ਦੀ ਤੁਹਾਨੂੰ ਜਿਹੜੀ ਲੰਮੇ ਸਮੇਂ ਤੱਕ ਜ਼ਰੂਰਤ ਰਹਿੰਦੀ ਹੈ। ਫਿਰ ਇਹ ਬੂਟਿਆਂ ਨੂੰ ਫਿਰ ਉਸ ਤਰ੍ਹਾਂ ਦੀ ਆਦਤ ਬਣ ਜਾਂਦੀ ਹੈ ਕਿ ਜਿਹੜਾ ਥੋੜ੍ਹੀ ਜਿਹੀ ਬਿਮਾਰੀ ਆਈ ਤੋਂ ਤੁਹਾਨੂੰ ਸਪਰੇਅ ਛਿੜਕਣੀ ਬਹੁਤ ਜ਼ਰੂਰੀ ਹੋ ਜਾਂਦੀ ਹੈਗੀ। ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਖਿਆਲ ਰੱਖਿਆ ਕਰੋ। ਹੱਥ ਜੋੜ ਕੇ ਬੇਨਤੀ ਹੈ ਕਿ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਗੀ। ਫਲਾਂ ਵਾਲੇ ਪੌਦਿਆਂ ਨੂੰ ਕੋਈ ਛੋਟੇ ਮੋਟੇ ਕੀਟ ਕੋਈ ਜ਼ਿਆਦਾ ਨੁਕਸਾਨ ਨਹੀਂ ਕਰਦੇ ਗੇ। ਇਹ ਇਸ ਤਰ੍ਹਾਂ ਦੀ ਕੋਸ਼ਿਸ਼ ਕਰੋ ਕਿ ਜਿਹੜਾ ਸਾਰੇ ਕੀਟਾਂ ਦੀ ਜਿਹੜੀ ਗਿਣਤੀ ਉਸ ਤਰ੍ਹਾਂ ਤਰ੍ਹਾਂ ਦੀ ਹੋ ਜੇ ਵੀ ਜਿਹੜਾ ਇੱਕ ਦੂਜੇ 'ਤੇ ਨਿਰਭਰ ਕਰਦੇ ਨੇ ਕੀਟ ਅਤੇ ਜ਼ਿਆਦਾ ਆਪਣੀ ਕ੍ਰੌਪ ਨੂੰ ਖਰਾਬ ਨਹੀਂ ਕਰਦੇ ਗੇ। ਉਮੀਦ ਕਰਦੇ ਹਾਂ ਕਿ ਇਹ ਗੱਲ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ, ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਹਾਂ, ਬਾਕੀ ਆਪਾਂ ਆਉਣ ਵਾਲੇ ਮਹੀਨੇ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਇੱਕ ਰੋਜ਼ਾ ਆਪਾਂ ਟ੍ਰੇਨਿੰਗ ਕੈਂਪ ਆਪਣੇ ਖੇਤ ਦੇ ਉੱਪਰ ਰੱਖਣਾ ਗਾ, ਉਹਦੇ ਬਾਰੇ ਥੋੜ੍ਹੀ ਪਲੈਨਿੰਗ ਆਪਣੀ ਚੱਲ ਰਹੀ ਹੈਗੀ ਅਤੇ ਉਹਦੇ 'ਚ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਜਿੰਨੀ ਕੁ ਜਾਣਕਾਰੀ ਹੁਣ ਤੱਕ ਇਕੱਤਰ ਕੀਤੀ ਹੈ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਕਮੈਂਟ ਦੇ ਵਿੱਚ ਜਿਹੜੇ ਚਾਹਵਾਨ ਦੋਸਤ ਆ ਉਹ ਜ਼ਰੂਰ ਛੱਡਣ ਕਿ ਜਿਹੜਾ ਉਹ ਟ੍ਰੇਨਿੰਗ ਕਿਸ ਤਰ੍ਹਾਂ ਦੀ ਜਾਂ ਕਿਵੇਂ ਕਿਹੜੇ ਵਿਸ਼ਿਆਂ ਦੇ ਉੱਪਰ ਲੈਣਾ ਚਾਹੁੰਦੇ ਨੇ, ਜਾਂ ਜੇ ਉਹ ਜੇਕਰ ਉਹਨਾਂ ਦਾ ਇਹਦੇ ਵਿੱਚ ਇੰਟਰਸਟ ਹੈਗਾ ਤਾਂ ਵੀ ਜਿਹੜਾ ਉਹ ਜੈਸ ਲਿਖ ਕੇ ਕਮੈਂਟ ਦੇ ਵਿੱਚ ਛੱਡ ਦੇਣ ਜੀ। ਅਤੇ ਗੱਲ ਕਰ ਲਈਏ ਵੀਡੀਓ ਦੇ ਵਿੱਚ ਇਸ ਬੂਟੇ ਬਾਰੇ। ਵੈਸੇ ਤਾਂ ਜਿਹੜਾ ਸਾਡਾ ਮੁੱਖ ਮਕਸਦ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨਾ ਸੀ ਉਹ ਇਹੀ ਸੀਗੀ, ਜਿਵੇਂ ਇਹ ਸੁਰੰਗੀ ਕੀੜੇ ਦੇ ਹਮਲਾ ਕੀਤੇ ਵਾਲੇ ਪੱਤੇ ਨੇਗੇ, ਇਹਨਾਂ ਦੇ ਉੱਪਰ ਸੁਰੰਗੀ ਕੀੜੇ ਨੇ ਹਮਲਾ ਕੀਤਾ ਗਾ। ਕੋਈ ਗੱਲ ਨਹੀਂ, ਪੁਰਾਣੇ ਪੱਤਿਆਂ ਦੇ ਉੱਪਰ ਹਮਲਾ ਹੋ ਗਿਆ, ਪਰ ਇਹ ਤੁਸੀਂ ਨਵੀਂ ਗਰੋਥ ਦੇਖ ਲਓ, ਇਹ ਮੌਸਮ ਦੇ ਹਿਸਾਬ ਨਾਲ ਹੁਣ ਸਹੀ ਹੋਣੀ ਹੋ ਸ਼ੁਰੂ ਹੋ ਗਈ ਜੀ।
ਤੇ ਇਹਨਾਂ ਪੱਤਿਆਂ ਨੇ ਝੜ ਜਾਣਾ ਗਾ ਅੱਗੇ ਸਰਦੀ ਦੇ ਵਿੱਚ ਤੇ ਨਵੇਂ ਪੱਤਿਆਂ ਨੇ ਵੱਧ ਜਾਣਾ ਗਾ। ਇਹ ਕੁਦਰਤ ਦਾ ਅਸੂਲ ਹੈਗਾ। ਆਪਾਂ ਇਹਦੇ 'ਚ ਜ਼ਿਆਦਾ ਜੇ ਛੇੜਛਾੜ ਕਰਾਂਗੇ ਤਾਂ ਜਿਹੜਾ ਉਹਦਾ ਨੁਕਸਾਨ ਆਪਾਂ ਨੂੰ ਭੁਗਤਣਾ ਪੈਂਦਾ ਗਾ। ਵੈਸੇ ਤਾਂ ਸਾਡੀ ਕਿਸੇ ਵੀ ਫਸਲ ਦੇ ਵਿੱਚ ਅੱਜ ਤੱਕ ਕਿਸੇ ਕੀਟ ਨੇ ਕੋਈ ਜ਼ਿਆਦਾ ਨੁਕਸਾਨ ਨਹੀਂ ਕੀਤਾ ਗਾ। ਜਿੰਨੇ ਵੀ ਸਾਨੂੰ ਨੁਕਸਾਨ ਦਾ ਦੇਖਣ ਦੇ ਵਿੱਚ ਆਉਂਦਾ, ਉਹ ਸਾਡੇ ਨਿਊਟਰੀਐਂਟਸ ਦੀ ਘਾਟ ਕਰਕੇ ਹੀ ਹੈਗਾ ਤੇ ਜ਼ਮੀਨ ਦੀ ਅਸੀਂ ਸਿਹਤ ਸਹੀ ਨਹੀਂ ਬਣਾ ਸਕੇ ਹਜੇ ਤੱਕ। ਜਿਹੜੀ ਦੀ ਇਹ ਸਾਡੀ ਜ਼ਮੀਨ ਚਾਰ ਕੁ ਸਾਲ ਤੋਂ ਅਸੀਂ ਜਿਹੜਾ ਬਿਨਾਂ ਕਿਸੇ ਖਾਦ ਤੋਂ ਜਿਹੜਾ ਇਹਦੇ 'ਤੇ ਕੰਮ ਕਰ ਰਹੇ ਹੈਗੇ, ਕੋਈ ਕੈਮੀਕਲ ਨਹੀਂ ਦੇ ਰਹੇ ਹੈਗੇ। ਇਹਦੀ ਸਿਹਤ ਕਾਫੀ ਠੀਕ ਹੋ ਗਈ ਤੇ ਬੂਟੇ ਵੀ ਇੱਥੇ ਆਪਣੇ ਆਪ ਜਿਹੜੇ ਠੀਕ ਹੋ ਜਾਂਦੇ ਨੇਗੇ। ਫਲਾਂ ਵਾਲੇ ਜਿੰਨੇ ਵੀ ਪੌਦੇ ਲੱਗੇ ਨੇ, ਕਾਫੀ ਸਾਰੇ ਵੀਰ ਸਾਡੇ ਕੋਲ ਆ ਕੇ ਵੀ ਗਏ, ਉਹਨਾਂ ਨੇ ਵੀ ਇਹਨਾਂ ਦੀ ਕੰਡੀਸ਼ਨ ਦੇਖੀ ਹੈਗੀ। ਇਹ ਦਿਨੋਂ ਦਿਨ ਜਿਹੜੀ ਕੰਡੀਸ਼ਨ ਸਹੀ ਹੁੰਦੀ ਜਾਂਦੀ ਹੈ ਤੇ ਇਸ ਤਰ੍ਹਾਂ ਹੀ ਅਸੀਂ ਤੁਹਾਨੂੰ ਸੁਝਾਅ ਦੇਣਾ ਚਾਹਾਂਗੇ ਵੀ ਤੁਸੀਂ ਵੀ ਆਪਣਾ ਜਿਹੜਾ ਬੂਟਿਆਂ ਦਾ ਸਿਸਟਮ ਹੈ ਜਾਂ ਕੋਈ ਫਲਾਂ ਵਾਲੀ ਬਗੀਚੀ ਹੈ ਜਾਂ ਕੋਈ ਤੁਸੀਂ ਥੋੜ੍ਹੀ ਬਹੁਤੀ ਕੁਦਰਤ ਖੇਤੀ ਕਰਨਾ ਚਾਹੁੰਦੇ ਹੋਗੇ ਤਾਂ ਉੱਥੇ ਇਸ ਤਰ੍ਹਾਂ ਦਾ ਸਰਕਲ ਬਣਾ ਲਓ ਕਿ ਮਿਕਸ ਸਾਰਾ ਜਿਹੜਾ ਸਿਸਟਮ ਹੋਵੇ, ਡਿਵਰਸੀਫਾਈ ਹੋਵੇ, ਅਲੱਗ-ਅਲੱਗ ਬੂਟਿਆਂ 'ਤੇ ਅਲੱਗ-ਅਲੱਗ ਕੀਟ ਆਉਂਦੇ ਨੇ, ਇੱਕ ਦੂਜੇ 'ਤੇ ਕੀਟ ਜਿਹੜੇ ਨਿਰਭਰ ਹੁੰਦੇ ਨੇ ਤੇ ਉਹਨਾਂ ਦੀ ਨਿਰਭਰਤਾ ਦੇ ਨਾਲ ਹੀ ਜਿਹੜਾ ਉਹਨਾਂ ਦੀ ਗਿਣਤੀ ਕੰਟਰੋਲ ਦੇ ਵਿੱਚ ਰਹਿੰਦੀ ਹੈ ਤੇ ਜਿਹੜਾ ਇਹ ਚੀਜ਼ਾਂ ਆਪਣੇ ਜਿਹੜੇ ਫਸਲਾਂ ਨੂੰ ਖਰਾਬ ਨਹੀਂ ਕਰਦੀਆਂ ਹੈਗੀਆਂ। ਸਾਰਾ ਜਿਹੜਾ ਇਹ ਫਲਾਂ ਵਾਲੇ ਬੂਟੇ ਤੁਹਾਡੇ ਸਾਹਮਣੇ ਹੈਗੇ, ਬਿਨਾਂ ਕਿਸੇ ਕੈਮੀਕਲ ਤੋਂ ਆਪਾਂ ਪਾਲਦੇ ਹੈਗੇ। ਫੰਗੀਸਾਈਡ ਦੇ ਵਿੱਚ ਆਪਾਂ ਥੋੜ੍ਹੇ ਬਹੁਤੇ ਜਿਹੜੇ ਕੁਦਰਤੀ ਹੁਣ ਅਪਣਾਉਣੇ ਨੇ ਜਿਹੜੇ ਨੁਕਤੇ ਹੈਗੇ ਤੇ ਹੌਲੀ ਹੌਲੀ ਆਪਣੀ ਕੋਸ਼ਿਸ਼ ਇਹ ਆ ਵੀ ਜਿਹੜਾ ਇਹਨੂੰ ਬਿਲਕੁਲ ਹੀ ਕੁਦਰਤੀ ਕਰਨ ਦੀ ਵੀ ਆਪਾਂ ਜਿਹੜਾ ਇਹਨਾਂ ਚੀਜ਼ਾਂ ਦਾ ਵੀ ਸਹਾਰਾ ਛੱਡ ਦੇਣਾ ਜੀ। ਉਮੀਦ ਕਰਦੇ ਹਾਂ ਕਿ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਦੇਣੀ ਚਾਹੀਦੀ ਹੈਗੀ ਤੁਹਾਡੇ ਤੱਕ ਸਹੀ ਤਰੀਕੇ ਨਾਲ ਪਹੁੰਚਾ ਸਕੇ ਹੋਵਾਂਗੇ ਤੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।